ਜ਼ਿਲ੍ਹਾ ਸੰਗਰੂਰ ਦੇ ਅਧੀਨ ਪੈਂਦੇ ਹਲਕਾ ਦਿੜਬਾ ਦੇ ਪਿੰਡ ਬਘਰੌਲ ਦੀਆਂ ਕਬਰਾਂ ਨੂੰ ਲੈ ਕੇ ਵਿਵਾਦ ਛਿੜ ਗਿਆ। ਪਿੰਡ ਦੇ ਵਿੱਚ ਘੱਟ ਗਿਣਤੀ ਮੁਸਲਿਮ ਭਾਈਚਾਰੇ ਦੀਆਂ ਕਬਰਾਂ ਵਾਲੀ ਜ਼ਮੀਨ ਮੌਜੂਦਾ ਪਿੰਡ ਦੀ ਪੰਚਾਇਤ ਨੇ ਠੇਕੇ ਉੱਤੇ ਦੇ ਦਿੱਤੀ ਹੈ, ਜਿਸ ਤੋਂ ਬਾਅਦ ਮੁਸਲਿਮ ਭਾਈਚਾਰੇ ਨੂੰ ਮੁਰਦਾ ਦਫਨਾਉਣ ਲਈ ਕਾਫੀ ਖੱਜਲ ਖੁਆਰ ਹੋਣਾ ਪੈਂਦਾ, ਜਿਸ ਦੇ ਰੋਸ ਵਜੋਂ ਉਹਨਾਂ ਨੇ ਮੀਡੀਆ ਦੇ ਕੈਮਰੇ ਅੱਗੇ ਆ ਕੇ ਆਪਣੇ ਹੀ ਪਿੰਡ ਦੀ ਪੰਚਾਇਤ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ।
ਤੇ ਇੱਥੇ ਆਪਾਂ ਨੂੰ ਪਹਿਲਾਂ ਪੰਚਾਇਤ 5 ਸਾਲ ਪਹਿਲਾਂ ਆਪਾਂ ਨੂੰ ਉਰੇ ਆਹ ਦਿੱਤੀ ਦੀ ਕਬਰਾਂ ਵਾਸਤੇ ਜਗ੍ਹਾ ਜੀ, ਤੇ ਪਹਿਲਾਂ ਵਾਲੇ ਸਰਪੰਚ ਨੇ ਦਿੱਤੀ ਦੀ, ਕਰਮਜੀਤ ਸਰਪੰਚ ਨੇ। ਤੇ ਉਹ ਤੋਂ ਬਾਅਦ ਜਿਹੜਾ ਹੁਣ ਸਰਪੰਚ ਬਣਿਆ ਗਾ ਆਪਣਾ ਤਾਰੀ ਮਾਨ ਜੀ, ਉਹਨੇ ਸਾਨੂੰ ਕਿਹਾ ਗਾ ਵੀ ਤੁਹਾਡੀਆਂ ਉੱਥੇ ਕਬਰਾਂ ਜਿਹੜੀਆਂ ਪਹਿਲਾਂ ਵਾਲੀਆਂ ਨੇਗੇ ਉਹਦੇ ਲਵੇ ਤੁਹਾਨੂੰ ਕਬਰਾਂ ਦੇ ਦਾਂਗੇ ਹੋਰ। ਤੇ ਉਹ ਤੋਂ ਬਾਅਦ ਉਹਨੇ ਸਾਨੂੰ ਇਹ ਵੀ ਕਿਹਾ, ਮੇਰੀ ਦਾਦੀ ਦੀ ਜਦੋਂ ਡੈਥ ਹੋਈ ਹੈਗੀ, ਅਸੀਂ ਨੇ ਉਹਨੂੰ ਇੱਕ ਵਾਰੀ ਕਿਹਾ ਵੀ ਭਾਈ ਉੱਥੇ ਜਾ ਕੇ ਕਬਰਾਂ 'ਚ ਕੋਈ ਥਾਂ ਨਹੀਂ ਹੈਗੀ ਹੋਰ ਦਫਨਾਉਣ ਵਾਸਤੇ। ਤੇ ਉਹਨੇ ਸਾਨੂੰ ਇਹ ਕਿਹਾ ਗਾ ਵੀ ਜਿਹੜੀਆਂ ਤੁਹਾਨੂੰ ਪਹਿਲਾਂ ਕਬਰਾਂ ਦੇ ਲਵੇ ਥਾਂ ਦਿੱਤਾ ਹੋਇਆ ਹੈਗਾ ਵੀ ਉੱਥੇ ਤੁਸੀਂ ਉਹ ਕਰ ਲਓ ਵੀ ਦਫਨਾ ਸਕਦੇ ਹੋਗੇ। ਤੇ ਤੁਹਾਨੇ ਪਿੱਲਰ ਜੇ ਵੀ ਲਾਏ ਹੋਏ ਨੇਗੇ, ਤਾਰ ਵੀ ਫੇਰੀ ਹੋਈ ਆ, ਕੰਡਾ ਤਾਰ ਵੀ ਫੇਰੀ ਹੋਈ ਆ। ਤੇ ਅਸੀਂ ਦਫਨਾਉਣ ਵੀ ਲੱਗ ਰਹੇ ਸੀ ਮੇਰੀ ਦਾਦੀ ਨੂੰ ਉੱਥੇ, ਤੇ ਉੱਥੇ ਸਾਨੂੰ ਦੋ ਤਿੰਨ ਘਰਾਂ ਨੇ ਉੱਥੇ ਜਿਹਨਾਂ ਇਹ ਹੁਣ ਕਹਿ ਰਹੇ ਨੇ ਵੀ ਪਾਰਕ ਬਣਾਵਾਂਗੇ, ਤੇ ਦੋ ਤਿੰਨ ਘਰਾਂ ਨੇ ਸਾਨੂੰ ਰੋਕਿਆ ਵੀ ਕਹਿੰਦੇ ਭਾਈ ਅਸੀਂ ਇੱਥੇ ਪਾਰਕ ਬਣਾਵਾਂਗੇ ਤੇ ਇੱਥੇ ਆਹ ਉਹ ਨਹੀਂ ਕਰਦੇ, ਦਫਨਾਉਣ ਨਹੀਂ ਦੇਣਾ ਹੈਗਾ। ਤੇ ਅਸੀਂ ਨੇ ਫਿਰ ਮੈਂਬਰ ਨਾਲ ਵੀ ਗੱਲ ਕਰੀ ਸੀ। ਅਸੀਂ ਇੱਕ ਵਾਰੀ ਪਹਿਲਾਂ ਵੀ ਕਿਹਾ ਸੀ ਵੀ ਬਈ ਅਸੀਂ ਆਹ ਕਰਾਵਾਂਗੇ, ਖਬਰ ਲਵਾਉਣੀ ਹੈ ਇਹ ਗੱਲ ਦੀ, ਜੇ ਤੁਸੀਂ ਉਹ ਕਰੋਗੇ। ਫਿਰ ਸਾਨੂੰ ਇਹਨਾਂ ਨੇ ਉਲਟਾ ਕਿਹਾ ਵੀ ਤੁਹਾਡੇ ਸਾਰੀ ਪੰਚਾਇਤ ਖਿਲਾਫ ਹੋਊ। ਤੇ
ਹੁਣ ਤੁਹਾਡੇ ਕੋਲੇ ਕੋਈ ਦਫਨਾਉਣ ਵਾਸਤੇ ਕੋਈ ਜਗ੍ਹਾ ਹੈ ਨਹੀਂ?
ਹੁਣ ਹੀ ਦਫਨਾਉਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਸਾਡੇ ਕੋਲੇ। ਕੱਲ ਨੂੰ ਰੱਬ ਨਾ ਕਰੇ 19 21 ਹੁੰਦੀ ਹੈਗੀ, ਕੋਈ ਸਾਡੇ ਪਰਿਵਾਰ ਚੋਂ ਜਾਂਦਾ ਗਾ, ਫਿਰ ਉਹ ਤੋਂ ਬਾਅਦ ਤਾਂ ਜਿਹੜੀ ਮੇਰੀ ਦਾਦੀ ਦੀ ਕਬਰ ਸੀਗੀ ਉਹ ਜਮਾਂ ਗੇਟਾਂ ਦੇ ਵਿਚਾਲੇ ਆਈ। ਇੱਧਰ ਵੀ ਇੱਕ ਗਮਲਾ ਆ ਗਿਆ, ਇੱਧਰ ਵੀ ਗਮਲਾ ਆ ਗਿਆ, ਵਿਚਾਲੇ ਕਬਰ ਵੱਟੀ ਹੋਈ ਹੈ ਜੀ।
ਮੰਨ ਲਓ ਕੋਈ ਜਗ੍ਹਾ ਨਹੀਂ ਦਿੱਤੀ ਜਾਂਦੀ, ਫਿਰ ਅਗਲਾ ਸੰਘਰਸ਼ ਕੀ ਹੈ?
ਜਦੋਂ ਹੀ ਸਾਡੇ ਪਰਿਵਾਰ ਚੋਂ ਕੋਈ ਉਹ ਹੁੰਦਾ ਵਾ, ਰੱਬ ਨਾ ਕਰੇ ਵੀ ਵੈਸੇ ਵੀ ਕੋਈ ਪਰਿਵਾਰ ਚੋਂ ਪੂਰਾ ਹੁੰਦਾ ਗਾ ਸਾਡੇ ਚੋਂ ਮੁਸਲਮਾਨ ਭਾਈਚਾਰੇ ਚੋਂ, ਤਾਂ ਅਸੀਂ ਕੁਛ ਵੀ ਨਹੀਂ ਕਰਨਾ ਹੈਗਾ ਉੱਥੇ। ਤਾਂ ਅਸੀਂ ਦੜਬੇ ਲਿਜਾ ਕੇ ਡੈੱਡ ਬੋਡੀ ਉਹ ਤੋਂ ਬਾਅਦ ਉੱਥੇ ਰੱਖ ਕੇ ਮੇਨ ਰੋਡ 'ਤੇ ਧਰਨਾ ਹੀ ਲਾਉਣਾ ਗਾ, ਹੋਰ ਕੁਛ ਨਹੀਂ ਕਰਨਾ।
ਸਾਨੂੰ ਕੋਈ ਜਗ੍ਹਾ ਨਹੀਂ ਹੈਗੀ ਜੀ ਕਿਤੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਦੇਖ, ਸਾਡੀ ਕਿਸੇ ਨਾਲ ਲੜਾਈ ਨਹੀਂ, ਸਾਡੀ ਕਿਸੇ ਨਾਲ ਪੜ੍ਹਾਈ ਨਹੀਂ, ਵੀ ਸਾਨੂੰ ਜਗ੍ਹਾ ਮਿਲਣੀ ਚਾਹੀਦੀ ਹੈ। ਜੇ ਜਗ੍ਹਾ ਨਹੀਂ ਦੇ ਸਕਦੇ ਤਾਂ ਅਸੀਂ ਤਾਂ ਫਿਰ ਦੜਬੇ ਰੋਡ ਤੇ ਜੀ ਆਪਦਾ ਧਰਨਾ ਲਾ ਸਕਦੇ ਹਾਂ।
ਕਿੰਨੇ ਸਮੇਂ ਤੋਂ ਤੁਸੀਂ ਉਰੇ ਰਹਿ ਰਹੇ ਹੋ?
ਆ ਉਰੇ ਰਹਿ ਰਹੇ ਜੀ ਅਸੀਂ, ਸਾਰੀ ਜ਼ਿੰਦਗੀ ਹੋ ਗਈ ਜੀ।
ਜਿੱਦਾਂ ਦਾ ਪਿੰਡ ਬਣਿਆ?
ਹਾਂ ਜੀ, ਉਦੋਂ ਦੀ ਆ ਜੀ।
ਸਾਡਾ ਤਾਂ ਪਿਛੋਕੜ ਧੁਰੋਂ ਹੀ ਆ ਜੀ, ਜਿੱਦਣ ਦਾ ਪਿੰਡ ਬਣਿਆ ਹੋਇਆ। ਸਾਡੇ ਦਾਦੇ ਪੜਦਾਦੇ ਉਰੀ ਨੇ, ਬਗਰੌਲ ਪਿੰਡ ਚ ਰਹਿੰਦੇ ਆ ਜੀ ਅਸੀਂ। ਸਾਰੀ ਉਮਰ ਸਾਡੀ ਇੱਥੇ ਹੀ ਨਿਕਲ ਗਈ ਜੀ।
ਕਬਰਾਂ ਵਾਸਤੇ ਜਗ੍ਹਾ ਤੁਹਾਨੂੰ ਮਿਲਦੀ ਨਹੀਂ?
ਨਾ ਜੀ, ਕੋਈ ਕਬਰਾਂ ਵਾਸਤੇ ਜਗ੍ਹਾ ਨਹੀਂ ਮਿਲੀ ਹੈਗੀ।
ਉਧਰ ਇਸ ਮਾਮਲੇ ਬਾਬਤ ਜਦੋਂ ਪਿੰਡ ਦੇ ਸਰਪੰਚ ਤਾਰੀਮਾਨ ਹੋਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜੋ ਕਿਹਾ ਉਹ ਵੀ ਸੁਣੋ।
ਤੁਹਾਡਾ ਸਵਾਲ 100% ਸਹੀ ਹੈ ਜੀ। ਜਿਹੜੇ ਉਹ ਮੁਸਲਿਮ ਭਾਈਚਾਰਾ ਸਾਡਾ, ਉਹਨਾਂ ਦੀਆਂ ਜਿਹੜੀਆਂ ਕਬਰਾਂ ਬਣੀਆਂ ਹੋਈਆਂ, ਉਹ ਕਬਰਾਂ ਤਕਰੀਬਨ ਉਹ ਸੰਪੂਰਨ ਹੋ ਗਈਆਂ ਨੇ। ਜੇ ਉਹ ਕੋਈ ਸਾਡੇ ਪਿੰਡ ਕੋਈ ਅਚਾਨਕ ਕੋਈ ਪਰਿਵਾਰ ਦੇ ਜੀਅ ਦੀ ਡੈਥ ਹੁੰਦੀ ਹੈ ਤਾਂ ਜਦੋਂ ਉਹਨੂੰ ਦਫਨਾਇਆ ਜਾਂਦਾ ਤਾਂ ਨੀਚੋਂ ਜਿਹੜੀ ਪਹਿਲਾਂ ਕੋਈ ਡੈੱਡ ਬੋਡੀ ਆ ਉਹ ਉੱਪਰ ਆ ਜਾਂਦੀ ਹੈ। ਇਹ ਚੀਜ਼ ਕਰਕੇ ਉਹਨਾਂ ਨੂੰ ਮੁਸਲਮਾਨ ਭਾਈਚਾਰੇ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ।
ਤੇ ਉਹਨਾਂ ਦੀ ਮੰਗ ਵੀ ਇਹੀ ਹੈ ਕਿ ਪਿੱਛੇ ਜਿਹੇ ਜਿਹੜਾ ਹੈਗਾ ਇਸ ਤਰ੍ਹਾਂ ਦੀ ਘਟਨਾ ਵਾਪਰੀ ਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ ਉਹ ਕਬਰਾਂ ਦੇ ਗੇਟ ਦੇ ਉੱਪਰ ਦਫਨਾਉਣੀ।
ਦੇਖੋ, ਇਹ ਗੱਲ ਮੈਂ ਉੱਥੇ ਇਹ ਮੈਂ ਐਵੇਂ ਕਹਾਂ ਵੀ ਹਾਂ ਉੱਥੇ ਉਹ ਡੈੱਡ ਬੋਡੀ ਜਿਹੜੀ ਦਫਨਾਈ ਗਈ ਹੈ, ਪਰ ਮੁਸ਼ਕਲ ਆਈ ਆ ਉਸ ਦਿਨ। ਮੈਨੂੰ ਵੀ ਇਹ ਗੱਲ ਦਾ ਪਤਾ ਲੱਗਾ ਸੀ, ਪਰ ਹੁਣ ਸਾਡੀ ਪੰਚਾਇਤ ਨਹੀਂ ਹੈ, ਸਾਡੇ ਪੰਚਾਇਤ ਕਾਲ ਜਿਹੜਾ ਪੂਰਾ ਹੋ ਗਿਆ। ਸੋ ਮੈਨੂੰ ਇਹ ਵੀ ਪਤਾ ਲੱਗਿਆ ਵੀ ਗੌਰਮੈਂਟ ਨੇ ਉਹਨਾਂ ਨੂੰ ਪੈਸੇ ਵੀ ਦਿੱਤੇ ਆ ਕਬਰਾਂ ਵਾਸਤੇ। ਸੋ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਵੀ ਉੱਥੇ ਜਗ੍ਹਾ ਹੈ, ਕਬਰਾਂ ਦੇ ਨਾਲ ਲੱਗਵੀਂ ਜਗ੍ਹਾ ਹੈਗੀ ਆ, ਪਰ ਉੱਥੇ ਲਵੇ ਵਾਲੇ ਘਰ ਵੀ ਆਪਦਾ ਜਿਹੜੇ ਉੱਥੇ ਉਹ ਜਿਹੜੇ ਘਰ ਹੈ ਉਹਨਾਂ ਨੂੰ ਪਹਿਲਾਂ ਕਿਸੇ ਹੋਰ ਮਹੱਤਵ ਵਾਸਤੇ ਦਿੱਤੀ ਗਈ ਸੀ। ਸੋ ਮੈਂ ਪ੍ਰਸ਼ਾਸਨ ਨੂੰ ਇਸੇ ਮੁੱਦੇ ਤੇ ਬੇਨਤੀ ਕਰਦਾ ਵੀ ਇਹ ਦੋਹੇ ਤਰ੍ਹਾਂ ਦਾ ਮਸਲਾ ਹੱਲ ਕਰਿਆ ਜਾਵੇ, ਨਾਲੇ ਉਹਨਾਂ ਦਾ ਵੀ ਉਹਨਾਂ ਨੂੰ ਦਿੱਤਾ ਜਾਵੇ, ਨਾਲੇ ਇਹਨਾਂ ਦਾ ਵੀ ਜਿਹੜੀ ਇਹਨਾਂ ਦੀ ਮੁਸ਼ਕਲ ਜ਼ਿਆਦਾ ਵੱਡੀ ਹੈ, ਵੀ ਇਹਨਾਂ ਦੀ ਮੁਸ਼ਕਲ ਨੂੰ ਹੱਲ ਕਰਿਆ ਜਾਵੇ, ਜੋ ਵੀ ਕੋਈ ਗ੍ਰਾਂਟ ਹੈ ਉਹ ਸਹੀ ਜਗ੍ਹਾ ਤੇ ਸਹੀ ਵਰਤੋਂ ਜਾ ਸਕੇ।
ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਕਹਿੰਦੇ ਸਾਡਾ ਪਿੰਡ ਵਸਿਆ, ਅਸੀਂ ਇੱਥੇ ਹੀ ਜੰਮੇ ਪਲੇ ਹਾਂ, ਇੱਥੇ ਸਾਡੀ ਵੋਟ ਬਣੀ ਹੋਈ ਹੈ, ਪਰ ਪਿੰਡ ਦੇ ਵਿੱਚ ਸਾਨੂੰ ਜਿਹੜਾ ਹੈਗਾ ਕਬਰਾਂ ਵਾਸਤੇ ਕਿਸੇ ਵੀ ਸਰਪੰਚ ਵੱਲੋਂ ਜਗ੍ਹਾ ਅਲਾਟ ਨਹੀਂ ਕਰਵਾਈ।
ਅਸਲ 'ਚ ਕਾਰਨ ਕੀ ਹੈ, ਅਸਲ 'ਚ ਪ੍ਰੋਬਲਮ ਕੀ ਹੈ, ਜਿਹੜੀਆਂ ਪੰਚਾਇਤੀ ਜਗ੍ਹਾ ਨੇ ਉਹ ਪਿੰਡ ਤੋਂ ਨਹੀਂ ਨਹੀਂ ਕਰਦੇ 15 ਕਿੱਲਿਆਂ ਦੀ ਦੂਰੀ ਤੇ ਜਾਣ ਤੋਂ ਇਹਨਾਂ ਨੂੰ ਮੁਸ਼ਕਲ ਆਉਂਦੀ ਹੈ ਵਿਚਾਰਿਆਂ ਨੂੰ, ਐਡੀ ਦੂਰ ਅਗਲਾ ਆਪਣੀ ਡੈੱਡ ਬੋਡੀ ਤੁਰ ਕੇ ਜਾਣਾ ਬਹੁਤ ਔਖਾ, ਉਹ ਕੱਚੇ ਰਸਤੇ ਨੇ। ਫਿਰ ਜਿਹੜੀ ਉਹ ਜਗ੍ਹਾ, ਜਿਹੜੀ ਜਗ੍ਹਾ ਤੇ ਇਹ ਕਹਿੰਦੇ ਆ ਮੁਸਲਮਾਨ ਭਾਈਚਾਰਾ ਕਹਿੰਦਾ ਵੀ ਸਾਨੂੰ ਇੱਥੇ ਕੁ ਮਿਲਣੀ ਚਾਹੀਦੀ ਆ, ਉਹ ਇਹਨਾਂ ਦੀਆਂ ਪੁਰਾਣੀਆਂ ਕਬਰਾਂ ਦੇ ਨਜ਼ਦੀਕ ਹੈ। ਪਰ ਉੱਥੇ ਪ੍ਰੋਬਲਮ ਇਹ ਆਉਂਦੀ ਹੈ ਵੀ ਦੂਜੇ ਪਰਿਵਾਰ ਨੇ ਉਹ ਕਹਿੰਦੇ ਨੇ ਵੀ ਸਾਨੂੰ ਇਹ ਹੁੱਡੀਆਂ ਵਗੈਰਾ ਵਾਸਤੇ ਸਰਕਾਰ ਦੀ ਸਾਨੂੰ ਦਿੱਤੀ ਹੋਈ ਹੈ। ਪਰ ਬੇਨਤੀ ਉਹੀ ਆਉਂਦੀ ਹੈ ਨਾ ਵੀ ਮਸਲਾ ਇੱਕੋ ਹੈ ਵੀ ਚਲੋ ਇਹਨਾਂ ਦਾ ਵੀ ਕੁਛ ਨਾ ਕੁਛ ਹੱਲ ਹੋ ਸਕੇ ਤੇ ਉਹਨਾਂ ਦਾ ਹੀ ਮਨ ਖੜਾਈ ਹੋ ਸਕੇ ਉਹ ਜਗ੍ਹਾ।
ਪ੍ਰਸ਼ਾਸਨ ਨੂੰ ਸਰਪੰਚ ਮਿਲੇ ਹੋ ਜਾਂ ਸਰਕਾਰ ਨੂੰ ਕੋਈ ਬੇਨਤੀ ਕਰਨੀ ਚਾਹੁੰਦੇ ਕਿ ਇਸ ਮਸਲੇ ਦਾ ਹੱਲ?
ਅਸਲ 'ਚ ਇਸ ਮਸਲੇ ਤੇ ਕੋਈ ਪਹਿਲਾਂ ਕੋਈ ਗੱਲ ਨਹੀਂ ਹੋਈ, ਇਹਨਾਂ ਪਰਿਵਾਰਾਂ ਵੱਲੋਂ ਵੀ ਕੋਈ ਐਡੀ ਇਹ ਮਸਲੇ ਤੇ ਗੱਲ ਨਹੀਂ ਹੋਈ। ਇਹ ਉਦੋਂ ਗੱਲ ਹੁੰਦੀ ਹੈ ਜਦੋਂ ਕੋਈ ਪਿੰਡ 'ਚ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਵਾਪਰਦੀ ਹੈ। ਪਿਛਲੀ ਜਦੋਂ ਮੇਰੀ ਪੰਚਾਇਤ ਰਹੀ ਹੈ, ਮੈਂ ਤਾਂ ਆਪਦੀ ਪੰਚਾਇਤ ਜਦੋਂ ਮੈਂ ਜ਼ਮੀਨ ਦੀ ਮਿਣਤੀ ਕਰਾਈ ਸੀ, ਉਸ ਟਾਈਮ ਇਹਨਾਂ ਦੀ ਰਸਤੇ ਦੀ ਵੀ ਸਾਰੀ ਜਿਹੜੀ ਮਿਣਤੀ ਕਰਵਾ ਕੇ ਦਿੱਤੀ ਸੀ, ਜਿਹੜਾ ਕਬਰਾਂ ਜਾਂਦਾ ਸੀ ਉਹ ਵੀ ਰੁਕਿਆ ਹੋਇਆ ਸੀ। ਤੇ ਹੁਣ ਤਾਂ ਮੁੱਦਾ, ਮੇਨ ਮੁੱਦਾ ਇਹੀ ਹੈ ਵੀ ਮੈਂ ਤਾਂ ਪ੍ਰਸ਼ਾਸਨ ਨੂੰ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਸਰ ਹੁਣ ਅਸੀਂ ਤਾਂ ਸਾਡੀ ਤਾਂ ਪੰਚਾਇਤ ਭੰਗ ਹੈ, ਜਿੱਥੇ ਸਾਡੀ ਕਿਤੇ ਜ਼ਰੂਰਤ ਆ ਅਸੀਂ ਨਾਲ ਖੜਨ ਨੂੰ ਤਿਆਰ ਹਾਂ, ਦੋਨੇ ਤਰ੍ਹਾਂ ਦੇ ਅਸੀਂ ਵਿੱਚ ਬਹਿ ਕੇ ਨਿਬੇੜਾ ਕਰਾਉਣ ਨੂੰ ਵੀ ਤਿਆਰ ਹਾਂ ਜੇ ਸਾਡੀ ਪ੍ਰਸ਼ਾਸਨ ਜ਼ਿੰਮੇਵਾਰੀ ਲਾਉਂਦਾ।
ਕੀ ਲੱਗਦਾ ਕਿ ਇਹ ਜਗ੍ਹਾ ਜਿਹੜੀ ਅਲਾਟ ਹੋਣੀ ਚਾਹੀਦੀ?
ਹਾਂ ਜ਼ਰੂਰ, ਮੁਸਲਮਾਨ ਭਾਈਚਾਰਾ ਉਹ ਆਪਣੀ ਪਰਿਵਾਰ ਨੇ, ਬੇਸ਼ੱਕ ਸਾਡੀਆਂ ਕਾਸਟਾਂ ਅਸੀਂ ਸਿੱਖ ਆ ਜਾਂ ਉਹ ਮੁਸਲਮਾਨ ਆ ਕੋਈ ਹਿੰਦੂ ਆ, ਪਰ ਹੈਗੇ ਤਾਂ ਪਿੰਡ ਦੇ ਆ।
ਕਿੰਨੇ ਕੁ ਪਰਿਵਾਰ?
ਉੱਥੇ ਘੱਟ ਤੋਂ ਘੱਟ 10 ਤੋਂ 12 ਪਰਿਵਾਰ ਹੈਗੇ ਆ ਪਿੰਡ ਦੇ। ਮੁਸ਼ਕਲ ਬਹੁਤ ਵੱਡੀ ਹੈ, ਇਹ ਨਹੀਂ ਕਿ ਮੁਸ਼ਕਲ ਹੈ ਨਹੀਂ, ਮੁਸ਼ਕਲ ਹੈਗੀ ਹੈ, ਪਰ ਜਦੋਂ ਦੋ ਧਿਰਾਂ ਬਣ ਜਾਣ ਉੱਥੇ ਤਾਂ ਵਿੱਚ ਬਹਿ ਕੇ ਸਮਝੌਤਾ ਹੋਊਗਾ। ਮੇਰੇ ਕੋਲੇ ਦੋਨੇ ਧਿਰਾਂ ਸੀ, ਮੈਂ ਸਭ ਨੂੰ ਬੇਨਤੀ ਕਰੀ ਆ ਵੀ ਆਪਾਂ ਪ੍ਰਸ਼ਾਸਨ ਦੇ ਥਰੂ ਇਹਨੂੰ ਨਿਬੇੜਾਂਗੇ, ਕਿਸੇ ਨੇ ਆਪ 'ਚੋਂ ਕੋਈ ਵਾਧੀ ਨਹੀਂ ਕਰਨੀ, ਵਾਧੀ ਮਾੜੀ ਹੁੰਦੀ ਹੈ। ਪਰ ਦੋਨੇ ਧਿਰਾਂ ਨੇ ਮੇਰੀ ਗੱਲ ਵੀ ਸੁਣੀ, ਸਾਰਿਆਂ ਨੇ ਕਿਸੇ ਨਾਲ ਕੋਈ ਵਾਧੀ ਨਹੀਂ ਕਰੀ।
ਚਾਹੇ
ਹੁਣ ਸਾਰਾ ਮੇਰੇ ਲਵੇ ਵੀ ਇਹ ਗੱਲ ਆਈ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਮੈਂ ਸਰਕਾਰ ਨੂੰ ਬੇਨਤੀ ਕਰਦਾ, ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਐਸਡੀਐਮ ਸਾਹਿਬ ਦੀ ਡਿਊਟੀ ਲਾ ਦੇਣ, ਪੰਚਾਇਤ ਦੇ ਅਫਸਰ ਨੂੰ ਵੀ ਧਿਆਨ ਦੇਣਾ ਚਾਹੀਦਾ ਤਾਂ ਕਿ ਜੋ ਇਹ ਮਸਲਾ ਨਾ ਉਹ ਹੱਲ ਹੋ ਸਕੇ, ਪਿੰਡ ਦੇ ਵਿੱਚ ਭਾਈਚਾਰਾ ਖਰਾਬ ਨਾ।
ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਸਾਡਾ ਕਾਰਜਕਾਲ ਪੂਰਾ ਹੋ ਚੁੱਕਿਆ ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਮੁਸਲਿਮ ਭਾਈਚਾਰੇ ਨੂੰ ਕਬਰਾਂ ਲਈ ਥਾਂ ਮੁਹੱਈਆ ਕਰਵਾਈ ਜਾਵੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਸਰਕਾਰ ਇਹਨਾਂ ਨੂੰ ਥਾਂ ਦਿੰਦੀ ਹੈ ਜਾਂ ਫਿਰ ਇਹ ਲੋਕ ਐਵੇਂ ਹੀ ਖੱਜਲ ਖੁਆਰ ਹੁੰਦੇ ਰਹਿਣਗੇ। Haqeeqat TV ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।